ਅਠਾਈ ਫਰਵਰੀ ਉੱਨੀ ਸੌ ਚੌਵੀ ਦਾ ਦਿਨ ਜੈਤੋ ਦੇ ਦੂਜੇ ਜਥੇ ਦੇ ਨਾਲ ਪੁੱਤ ਤੋਰਨ ਦਾ ਹੈ, ਜੋ ਮਾਂ ਪਹਿਲੇ ਜਥੇ ਦੇ ਵਿੱਚ ਇੱਕ ਪੁੱਤ ਗਵਾ ਚੁੱਕੀ ਸੀ। ਇੱਕ ਫਰਵਰੀ ਨੂੰ ਜਦੋਂ ਗੋਲੀ ਚੱਲੀ ਤਾਂ ਸਿੰਘਾਂ ਦੇ ਫੱਟੜ ਹੋਣ ਅਤੇ ਮਾਰੇ ਜਾਣ ਉਪਰੰਤ ਵੀ ਸੰਗਤਾਂ ਦੇ ਹੌਸਲੇ ਟੁੱਟੇ ਨਾ। ਸੰਗਤ ਜੀ, ਹਰ ਕੋਈ ਕਾਹਲਾ ਸੀ ਕਿ ਅਸੀਂ ਪਹਿਲੇ ਜਥੇ ਦੇ ਵਿੱਚ ਸ਼ਾਮਿਲ ਹੋ ਸਕੀਏ। ਨਾ ਸ਼ਾਮਿਲ ਹੋਣ ਦੀ ਵਜ੍ਹਾ ਕਰਕੇ ਦੂਜੇ ਜਥੇ ਦੇ ਨਾਲ ਜਾਣ ਲਈ ਹਰ ਘਰ ਦਾ ਨੌਜਵਾਨ ਗੁਰਸਿੱਖ ਬਾਜਿਦ ਸੀ। ਅੱਜ ਦੇ ਦਿਨ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜਾਹ ਨੌਜਵਾਨਾਂ ਦਾ ਜਥਾ ਤੁਰਿਆ ਤਾਂ ਲਗਭਗ ਚਾਲੀ ਹਜ਼ਾਰ ਲੋਕ ਇਕੱਠੇ ਹੋਏ ਸਨ। ਹਰ ਇੱਕ ਨੇ ਆਪਣੇ ਬੱਚਿਆਂ, ਆਪਣੇ ਪਿਤਾ, ਆਪਣੇ ਪਤੀ ਦੇ ਗਲ ਦੇ ਵਿੱਚ ਹਾਰ ਪਾ ਕੇ ਜਥੇ ਦੇ ਨਾਲ ਤੋਰਿਆ ਸੀ। ਇੱਕ ਮਾਂ ਜਿਸ ਦਾ ਇੱਕ ਪੁੱਤਰ ਪਹਿਲੇ ਜਥੇ ਦੇ ਵਿੱਚ ਸ਼ਹੀਦ ਹੋ ਚੁੱਕਿਆ ਸੀ, ਸੰਗਤ ਜੀ, ਉਸ ਨੇ ਆਪਣੇ ਦੂਜੇ ਪੁੱਤਰ ਦੇ ਗਲ ਵਿੱਚ ਹਾਰ ਪਾਉਂਦੇ ਅਰਦਾਸ ਕੀਤੀ। ਆਖਦੇ ਨੇ, ਮੈਂ ਭਾਗਾਂ ਵਾਲੀ ਹੋਵਾਂਗੀ ਜੇ ਮੇਰਾ ਦੂਜਾ ਪੁੱਤਰ ਵੀ ਗੁਰੂ ਦੇ ਲੇਖੇ ਲੱਗ ਜਾਵੇ। ਸੰਗਤ ਜੀ, ਸਿੱਖਾਂ ਨੂੰ ਅਣਮਨੁੱਖੀ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਂਦਾ ਸੀ, ਈਨ ਮੰਨਣ ਵਾਸਤੇ ਮਜਬੂਰ ਕੀਤਾ ਜਾਂਦਾ ਸੀ।